ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਆ ਤੇ ਅੱਜ ਆਪਾਂ ਬਣਾਵਾਂਗੇ ਆਲੂ ਬੈਂਗਣ ਦਾ ਭੜਥਾ। ਕੱਲੇ ਬੈਂਗਣਾਂ ਦਾ ਭੜਥਾ ਆਪਾਂ ਬਹੁਤ ਵਾਰੀ ਬਣਾ ਕੇ ਖਾਧਾ ਗਾ, ਮੈਂ ਇੱਕ ਦੋ ਵੀਡੀਓ ਵੀ ਪਾਈਆਂ, ਪਰ ਅੱਜ ਆਪਾਂ ਬਣਾਵਾਂਗੇ ਆਲੂ ਬੈਂਗਣ ਦਾ ਭੜਥਾ। ਉਹ ਆਪਾਂ ਕਿਵੇਂ ਬਣਾਵਾਂਗੇ, ਤੁਸੀਂ ਵੀਡੀਓ ਦੇ ਨਾਲ ਪੂਰੇ ਬਣੇ ਰਹੋ। ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਆਲੂ ਬੈਂਗਣ ਦਾ ਭੜਥਾ ਬਣਾਉਣਾ ਸ਼ੁਰੂ ਕਰਦੇ ਹਾਂ। ਬੈਂਗਣ ਦਾ ਭੜਥਾ ਬਣਾਉਣ ਵਾਸਤੇ ਤਿੰਨ ਆਪਾਂ ਮੀਡੀਅਮ ਸਾਈਜ਼ ਦੇ ਬੈਂਗਣ ਲਏ ਹੈਗੇ ਆ ਤੇ ਹੁਣ ਇਹਨਾਂ ਨੂੰ ਆਪਾਂ ਪਾਣੀ ਦੇ ਨਾਲ ਧੋ ਲਿਆ। ਧੋ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਹਲਕਾ ਹਲਕਾ ਸੁਕਾ ਵੀ ਲਿਆ। ਹੁਣ ਆਪਾਂ ਇਹਨਾਂ ਨੂੰ ਸਭ ਤੋਂ ਪਹਿਲਾਂ ਛਿੱਲਾਂਗੇ ਤੇ ਛਿਲਕੇ ਆਪਾਂ ਇਸ ਬਰਤਨ ਦੇ ਵਿੱਚ ਰੱਖੀ ਜਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੀ ਡੰਡੀ ਹਟਾ ਦਾਂਗੇ, ਮੂਹਰਲਾ ਹਿੱਸਾ ਵੀ ਥੋੜਾ ਜਿਹਾ ਆਪਾਂ ਕੱਟ ਦਾਂਗੇ। ਹੁਣ ਆਪਾਂ ਇਹਨਾਂ ਨੂੰ ਛਿੱਲਾਂਗੇ, ਪਤਲਾ ਪਤਲਾ ਛਿਲਕਾ ਲਾਵਾਂਗੇ। ਬੈਂਗਣ ਦਾ ਭੜਥਾ ਬਣਾਉਣ ਵਾਸਤੇ ਬਹੁਤ ਹੀ ਸੌਖਾ ਤਰੀਕਾ ਹੈਗਾ। ਹਾਂਜੀ, ਤਿੰਨੇ ਬੈਂਗਣਾਂ ਨੂੰ ਆਪਾਂ ਛਿੱਲ ਲਿਆ ਹੈਗਾ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਇਸ ਤਰ੍ਹਾਂ ਛਿੱਲ ਕੇ ਤੇ ਇਸ ਤਰ੍ਹਾਂ ਕੱਟਣ ਨਾਲ ਜਦੋਂ ਆਪਾਂ ਭੜਥਾ ਬਣਾਉਂਦੇ ਹਾਂ, ਨਾਲੇ ਤਾਂ ਫਿਰ ਐਂ ਪਤਾ ਲੱਗ ਜਾਂਦਾ ਵੀ ਵਿੱਚੋਂ ਕਈ ਵਾਰ ਕਾਣੇ ਨਾ ਹੋਣ। ਤੇ ਹੁਣ ਆਪਾਂ ਇਹਨਾਂ ਨੂੰ ਜ਼ਿਆਦਾ ਬਰੀਕ ਵੀ ਨਹੀਂ ਤੇ ਜ਼ਿਆਦਾ ਮੋਟੇ ਵੀ ਨਹੀਂ ਪੀਸ ਕਰਨੇ, ਇਸ ਤਰ੍ਹਾਂ ਆਪਾਂ ਪੀਸ ਕਰ ਲਾਂਗੇ। ਜਦੋਂ ਵੀ ਆਪਾਂ ਭੜਥਾ ਬਣਾਉਣਾ ਗਾ, ਇਹ ਤੁਰੰਤ ਪੈਰ ਹੀ ਛਿੱਲ ਕੇ ਬਣਾਉਣਾ ਗਾ। ਜੇ ਆਪਾਂ ਇਹਨਾਂ ਨੂੰ ਪਹਿਲਾਂ ਚੀਰ ਕੇ ਰੱਖ ਲਾਂਗੇ ਤੇ ਫਿਰ ਇੱਕ ਤਾਂ ਇਹ ਕਾਲੇ ਪੈ ਜਾਂਦੇ ਤੇ ਇਹ ਕੜੱਤਣ ਵੀ ਫੜ ਜਾਂਦੇ ਆ ਬੈਂਗਣ। ਬੈਂਗਣਾਂ ਦੀ ਸਬਜ਼ੀ ਜਾਂ ਭੜਥਾ ਬਣਾਉਣਾ ਹੋਵੇ ਤਾਂ ਤੁਰੰਤ ਪੈਰ ਚੀਰੋ ਤੇ ਤੁਰੰਤ ਪੈਰ ਬਣਾਓ। ਤਿੰਨੇ ਬੈਂਗਣਾਂ ਨੂੰ ਆਪਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਾਂਗੇ।
ਬੈਂਗਣਾਂ ਨੂੰ ਆਪਾਂ ਹੁਣ ਚੀਰ ਲਿਆ ਗਾ ਤੇ ਛੋਟੇ ਛੋਟੇ ਆਪਾਂ ਪੀਸ ਇਹਦੇ ਕਰ ਲਏ। ਹੁਣ ਆਪਾਂ ਚੱਲਦੇ ਹਾਂ ਸਬਜ਼ੀ ਬਣਾਉਣ। ਗੈਸ ਤੇ ਆਪਾਂ ਕੜਾਹੀ ਨੂੰ ਰੱਖ ਲਿਆ। ਕੜਾਹੀ ਦੇ ਵਿੱਚ ਅੱਧੀ ਕੜਛੀ ਸਰ੍ਹੋਂ ਦਾ ਤੇਲ ਪਾ ਦਾਂਗੇ। ਸਰ੍ਹੋਂ ਦੇ ਤੇਲ ਵਿੱਚ ਭੜਥਾ ਸਵਾਦ ਬਣਦਾ। ਵੈਸੇ ਤਾਂ ਤੁਸੀਂ ਕੋਈ ਵੀ ਤੇਲ ਵਰਤ ਸਕਦੇ ਆ, ਪਰ ਸਰ੍ਹੋਂ ਦੇ ਤੇਲ ਵਿੱਚ ਭੜਥਾ ਜਾਂ ਕੋਈ ਵੀ ਆਪਾਂ ਸਬਜ਼ੀ ਬਣਾਉਂਦੇ ਤਾਂ ਸਵਾਦ ਬਣਦੀ ਆ।
ਗਰਮ ਹੋ ਗਿਆ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਸਾਬਤ ਧਨੀਆ। ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀਗਾ।
ਤੇ ਹੁਣ ਆਪਣੇ ਕੱਟੇ ਹੋਏ ਬਤਾਊਂ ਪਾ ਦਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ। ਵਧੀਆ ਜਿਹਾ ਇਹਨਾਂ ਨੂੰ ਫਰਾਈ ਕਰ ਲਾਂਗੇ। ਜਦੋਂ ਤੱਕ ਇਹ ਸੌਫਟ ਨਹੀਂ ਹੁੰਦੇ, ਉਦੋਂ ਤੱਕ ਆਪਾਂ ਇਹਨਾਂ ਨੂੰ ਫਰਾਈ ਕਰਨਾ ਗਾ। ਜਦੋਂ ਆਪਾਂ ਛਿੱਲਣ ਤੋਂ ਪਹਿਲਾਂ ਹੀ ਫਰਾਈ ਕਰਦੇ ਆ ਨਾ, ਫਿਰ ਛਿੱਲਣੇ ਥੋੜੇ ਜਿਹੇ ਔਖੇ ਹੋ ਜਾਂਦੇ ਆ। ਇਸ ਤਰ੍ਹਾਂ ਆਪਾਂ ਛਿੱਲ ਕੇ ਫਰਾਈ ਕਰਦੇ ਆ ਨਾ, ਇੱਕ ਤਾਂ ਐਂ ਪਤਾ ਲੱਗ ਜਾਂਦਾ ਵੀ ਵਿੱਚੋਂ ਕਾਣੇ ਤਾਂ ਨਹੀਂ ਗੇ, ਦੂਜਾ ਨੰਬਰ ਇਹ ਆ ਵੀ ਫਿਰ ਛਿੱਲਣੇ ਨਹੀਂ, ਕਿਉਂਕਿ ਪਹਿਲਾਂ ਹੀ ਛਿੱਲੇ ਹੋਣਗੇ ਤਾਂ ਫਿਰ ਉਸ ਤੋਂ ਬਾਅਦ ਫਰਾਈ ਕਰਨੇ ਸੌਖੇ ਆ।
ਤੇ ਗੈਸ ਆਪਾਂ ਕਰ ਦਾਂਗੇ ਮੀਡੀਅਮ ਜਿਹਾ, ਜ਼ਿਆਦਾ ਘੱਟ ਵੀ ਨਹੀਂ ਤੇ ਜ਼ਿਆਦਾ ਤੇਜ਼ ਵੀ ਨਹੀਂ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲੈਂਦੇ। ਹਾਂਜੀ, ਥੋੜਾ ਜਿਹਾ ਨਮਕ ਪਾ ਦਾਂਗੇ। ਇੱਕ ਵਾਰੀ ਆਪਾਂ ਥੋੜਾ ਹੀ ਪਾਵਾਂਗੇ ਕਿਉਂਕਿ ਆਪਾਂ ਬਾਅਦ ਚ ਵੀ ਨਮਕ ਪਾਵਾਂਗੇ। ਤੇ ਥੋੜੀ ਜਿਹੀ ਆਪਾਂ ਇੱਕ ਵਾਰੀ ਹਲਦੀ ਪਾ ਦਿੰਦੇ ਹਾਂ ਸਿਰਫ ਕਲਰ ਵਾਸਤੇ। ਇਹਨਾਂ ਨੂੰ ਵੀ ਆਪਾਂ ਹੁਣ ਕਰ ਦਿੰਨੇ ਆ ਮਿਕਸ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰਦੇ ਨਾ ਇਸ ਤਰ੍ਹਾਂ, ਫਿਰ ਕਲਰ ਵਧੀਆ ਆਉਂਦਾ ਹਲਦੀ ਪਾ ਕੇ। ਭੜਥਾ ਤਾਂ ਆਪਾਂ ਪਹਿਲਾਂ ਇੱਕ ਦੋ ਵੀਡੀਓ ਪਾਈਆਂ ਮੈਂ ਭੜਥੇ ਦੀਆਂ, ਤੇ ਉਹ ਆਪਾਂ ਹੋਰ ਤਰੀਕੇ ਨਾਲ ਬਣਾਇਆ। ਫਰਾਈ ਤਾਂ ਆਪਾਂ ਇਸੇ ਤਰ੍ਹਾਂ ਹੀ ਕੀਤਾ ਸੀ, ਪਰ ਜਿਹੜਾ ਆਪਾਂ ਅੱਜ ਸਮਾਨ ਪਾਇਆ ਉਹ ਪਹਿਲਾਂ ਆਪਾਂ ਇਸ ਤਰ੍ਹਾਂ ਸਮਾਨ ਨਹੀਂ ਪਾਇਆ ਸੀਗਾ। ਅੱਜ ਆਪਾਂ ਇਹ ਸਮਾਨ ਪਾ ਕੇ, ਆਲੂ ਪਾ ਕੇ ਫਿਰ ਭੜਥਾ ਬਣਾਵਾਂਗੇ। ਬਹੁਤ ਹੀ ਸਵਾਦ ਬਣਦਾ ਹੈਗਾ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਤੇ ਵੀਡੀਓ ਦੇ ਨਾਲ ਤੁਸੀਂ ਪੂਰੇ ਬਣੇ ਰਹੋ। ਹਾਂਜੀ, ਹੁਣ ਆਪਾਂ ਢੱਕਣ ਚੱਕ ਲੈਨੇ ਕੜਾਹੀ ਤੋਂ, ਕਿਉਂਕਿ ਆਪਾਂ ਢੱਕ ਕੇ ਪਕਾਏ ਇਹਨਾਂ ਨੂੰ, ਤੇ ਬੈਂਗਣ ਆਪਣੇ ਬਿਲਕੁਲ ਸੌਫਟ ਹੋ ਗਏ ਆ। ਤੇ ਹੁਣ ਆਪਾਂ ਇੱਕ ਲੈ ਲਾਂਗੇ ਮਧਨੀ, ਜਿਹਦੇ ਨਾਲ ਆਪਾਂ ਸਾਗ ਘੋਟਦੇ ਆ, ਤੇ ਇਹਨਾਂ ਨਾਲ ਆਪਾਂ ਇਸ ਤਰ੍ਹਾਂ ਹੁਣ ਬੈਂਗਣਾਂ ਨੂੰ ਮੈਸ਼ ਕਰ ਲਾਂਗੇ, ਕਿਉਂਕਿ ਜਦੋਂ ਇਹ ਸੌਫਟ ਹੋ ਜਾਂਦੇ ਨਾ, ਫਿਰ ਵਧੀਆ ਇਹ ਮੈਸ਼ ਹੋ ਜਾਂਦੇ ਆ। ਕਿੰਨਾ ਸੌਖਾ ਤਰੀਕਾ ਹੈਗਾ ਇਹ ਬੈਂਗਣਾਂ ਦਾ ਭੜਥਾ ਬਣਾਉਣ ਦਾ, ਕਿਉਂਕਿ ਆਪਾਂ ਨੂੰ ਛਿਲਕੇ ਪਹਿਲਾਂ ਲਾਤੇ ਆ ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਿਆ। ਫਰਾਈ ਕਰਕੇ ਆਪਾਂ ਇਹਨਾਂ ਨੂੰ ਹੁਣ ਇਸ ਤਰ੍ਹਾਂ ਮੈਸ਼ ਕਰ ਲਾਂਗੇ ਤੇ ਬਣਾ ਲਾਂਗੇ ਆਪਾਂ ਭੜਥਾ। ਕੋਈ ਜ਼ਿਆਦਾ ਔਖਾ ਨਹੀਂਗਾ ਤੇ ਟੇਸਟੀ ਵੀ ਬਹੁਤ ਬਣੂਗਾ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮੈਸ਼ ਕਰ ਲਾਂਗੇ। ਥੋੜੇ ਥੋੜੇ ਇਹਨਾਂ ਦੇ ਵਿੱਚ ਤਾਂ ਬੀਜ ਸੀਗੇ, ਹੋ ਸਕੇ ਤਾਂ ਕੱਚੇ ਕੱਚੇ ਬਤਾਊਂ ਦਾ, ਜਦੋਂ ਵੀ ਤੁਸੀਂ ਭੜਥਾ ਬਣਾਉਣਾ ਤਾਂ ਕੱਚੇ ਕੱਚੇ ਬਤਾਊਂ ਲੈਣੇ ਆ। ਇਹਨਾਂ ਹੁਣ ਕਈ ਵਾਰ ਐ ਹੁੰਦਾ ਪਤਾ ਨਹੀਂ ਲੱਗਦਾ ਵਿੱਚੋਂ, ਹੁਣ ਢੱਕੀ ਚੀਜ਼ ਦਾ ਕੀ ਪਤਾ ਲੱਗਦਾ ਹਨਾ। ਤੇ ਮੈਂ ਤਾਂ ਸੋਚਿਆ ਤਾਂ ਹੀ ਸੀਗਾ ਵੀ ਕੱਚੇ ਕੱਚੇ ਬੈਂਗਣ, ਪਰ ਫਿਰ ਵੀ ਥੋੜੇ ਥੋੜੇ ਪੱਕੇ ਨਿਕਲ ਆਏ ਆ। ਹਾਂਜੀ, ਬੈਂਗਣਾਂ ਨੂੰ ਆਪਾਂ ਹੁਣ ਮੈਸ਼ ਕਰ ਲਿਆ ਤੇ ਗੈਸ ਕਰ ਦਾਂਗੇ ਬੰਦ। ਹੁਣ ਆਪਾਂ ਉਸੇ ਪਲੇਟ ਦੇ ਵਿੱਚ ਹੀ ਇਹਨਾਂ ਨੂੰ ਆਪਾਂ ਕੱਢ ਲਾਂਗੇ।
ਹਾਂਜੀ, ਮੈਸ਼ ਕੀਤੇ ਹੋਏ ਬੈਂਗਣਾਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਿਆ। ਇਸੇ ਕੜਾਹੀ ਦੇ ਵਿੱਚ ਦੋ ਕੁ ਚਮਚ ਆਪਾਂ ਸਰ੍ਹੋਂ ਦਾ ਤੇਲ ਪਾ ਦਾਂਗੇ। ਤੇਲ ਗਰਮ ਹੋ ਗਿਆ ਤੇ ਤਿੰਨ ਉਬਲੇ ਹੋਏ ਆਲੂ ਸੀ, ਆਲੂਆਂ ਨੂੰ ਛਿੱਲ ਕੇ ਉਸ ਤੋਂ ਬਾਅਦ ਆਪਾਂ ਐਡੇ ਐਡੇ ਪੀਸ ਕਰ ਲਏ ਆ। ਹੁਣ ਆਪਾਂ ਇਹਨਾਂ ਨੂੰ ਵੀ ਫਰਾਈ ਕਰ ਲਾਂਗੇ। ਇਹਦੇ ਵਿੱਚ ਵੀ ਥੋੜੀ ਜਿਹੀ ਪਾ ਦਾਂਗੇ ਆਪਾਂ ਹਲਦੀ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਨਮਕ, ਸਿਰਫ ਥੋੜਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਇਹਨਾਂ ਨੂੰ ਵੀ ਆਪਾਂ ਹੁਣ ਫਰਾਈ ਕਰ ਲਾਂਗੇ। ਜਦੋਂ ਗੋਲਡਨ ਬਰਾਊਨ ਜਿਹੇ ਹੋ ਗਏ, ਉਦੋਂ ਤੱਕ ਆਪਾਂ ਇਹਨਾਂ ਨੂੰ ਫਰਾਈ ਕਰਨਾ। ਪਾ ਤਾਂ ਭੜਥੇ ਦੇ ਵਿੱਚ ਆਪਾਂ ਇਸ ਤਰ੍ਹਾਂ ਵੀ ਆਲੂ ਪਾ ਸਕਦੇ ਸੀ ਕਿਉਂਕਿ ਇਹ ਉਬਲੇ ਹੋਏ ਸੀ, ਪਰ ਜੇ ਆਪਾਂ ਫਰਾਈ ਕਰਕੇ ਪਾਵਾਂਗੇ ਤਾਂ ਟੇਸਟੀ ਬਣਨਗੇ।
ਹਾਂਜੀ, ਆਲੂਆਂ ਨੂੰ ਆਪਾਂ ਫਰਾਈ ਕਰ ਲਿਆ। ਹੁਣ ਆਪਾਂ ਆਲੂਆਂ ਨੂੰ ਵੀ ਆਪਾਂ ਕੱਢ ਲੈਂਦੇ ਹਾਂ ਤੇ ਗੈਸ ਕਰ ਦਿੰਦੇ ਆਪਾਂ ਬੰਦ। ਬਸ ਐਨੇ ਕੁ ਆਪਾਂ ਫਰਾਈ ਕਰਨੇ ਸੀਗੇ, ਕਿਉਂਕਿ ਜਦੋਂ ਆਪਾਂ ਭੜਥਾ ਬਣਾਵਾਂਗੇ ਉਸ ਤੋਂ ਬਾਅਦ ਵੀ ਇਹਨਾਂ ਨੂੰ ਸੇਕ ਲੱਗ ਜੂਗਾ। ਵੈਸੇ ਵੀ ਪਹਿਲਾਂ ਆਲੂ ਉਬਾਲੇ ਹੋਏ ਆ। ਆਲੂਆਂ ਨੂੰ ਆਪਾਂ ਕੱਢ ਲਿਆ। ਇਸੇ ਕੜਾਹੀ ਦੇ ਵਿੱਚ ਦੋ ਕੁ ਚਮਚ ਆਪਾਂ ਹੋਰ ਪਾ ਦਾਂਗੇ ਸਰੋਂ ਦਾ ਤੇਲ। ਤੇਲ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ, ਥੋੜਾ ਜਿਹਾ ਲਸਣ ਤੇ ਥੋੜਾ ਜਿਹਾ ਅਦਰਕ, ਇਹਨਾਂ ਨੂੰ ਆਪਾਂ ਬਰੀਕ ਜਿਹਾ ਕੱਟ ਲਿਆ ਸੀਗਾ, ਇਹ ਪਾ ਦਾਂਗੇ। ਲਸਣ ਨੂੰ ਆਪਾਂ ਭੁੰਨ ਲਿਆ ਗਾ। ਹੁਣ ਆਪਾਂ ਪਾ ਦਾਂਗੇ ਦੋ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ, ਇਹਨਾਂ ਨੂੰ ਵੀ ਆਪਾਂ ਹੁਣ ਭੁੰਨ ਲਾਂਗੇ। ਹੁਣ ਆਪਣੇ ਕੋਲੇ ਹੈਗੇ ਆ ਤਿੰਨ ਪਿਆਜ਼ ਬਰੀਕ ਕੱਟੇ ਹੋਏ, ਇਹ ਪਾ ਦਾਂਗੇ। ਜ਼ਿਆਦਾ ਬਰੀਕ ਵੀ ਨਹੀਂ ਤੇ ਜ਼ਿਆਦਾ ਮੋਟੇ ਵੀ ਨਹੀਂ। ਹੁਣ ਆਪਾਂ ਇਹਨਾਂ ਨੂੰ ਪਕਾ ਲਾਂਗੇ ਗੋਲਡਨ ਬਰਾਊਨ ਹੋਣ ਤੱਕ। ਪਿਆਜ਼ ਨੂੰ ਪਿਆਜ਼ ਨੂੰ ਵੀ ਆਪਾਂ ਹੁਣ ਭੁੰਨ ਲਿਆ ਗਾ ਤੇ ਹੁਣ ਆਪਾਂ ਪਾ ਦਾਂਗੇ ਦੋ ਟਮਾਟਰ ਬਰੀਕ ਕੱਟੇ ਹੋਏ। ਇਹਨਾਂ ਨੂੰ ਵੀ ਹੁਣ ਆਪਾਂ ਮਿਕਸ ਕਰ ਦਾਂਗੇ ਪਿਆਜ਼ ਦੇ ਵਿੱਚ। ਤੇ ਹੁਣ ਆਪਾਂ ਥੋੜੇ ਜਿਹੇ ਮਸਾਲੇ ਐਡ ਕਰਾਂਗੇ ਤੇ ਗੈਸ ਇੱਕ ਵਾਰੀ ਆਪਾਂ ਮੀਡੀਅਮ ਜਿਹਾ ਕਰ ਦਿੰਨੇ ਆ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਨਮਕ। ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਕਾਲਾ ਨਮਕ। ਅੱਧਾ ਕੁ ਚਮਚ ਪਾ ਦਾਂਗੇ ਧਨੀਏ ਪਾਊਡਰ ਦਾ, ਅੱਧਾ ਕੁ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਅੱਧਾ ਚਮਚ ਪਾ ਦਾਂਗੇ ਹਲਦੀ ਦਾ। ਇਹਨਾਂ ਨੂੰ ਆਪਾਂ ਕਰ ਦਿੰਨੇ ਹਾਂ ਹੁਣ ਮਿਕਸ। ਤੇ ਦੋ ਕੁ ਮਿੰਟ ਵਾਸਤੇ ਆਪਾਂ ਮਸਾਲੇ ਵੀ ਭੁੰਨ ਲਏ ਆ ਤੇ ਹੁਣ ਆਪਣੇ ਫਰਾਈ ਕੀਤੇ ਹੋਏ ਆਲੂ ਪਾ ਦਾਂਗੇ। ਇਸ ਤਰ੍ਹਾਂ ਜਦੋਂ ਫਰਾਈ ਕੀਤੇ ਹੋਏ ਆਲੂ ਪਾਉਂਗੇ ਨਾ ਭੜਥੇ ਦੇ ਵਿੱਚ ਤੇ ਭੜਥੇ ਦਾ ਟੇਸਟ ਵੱਧ ਜੂਗਾ, ਬਹੁਤ ਹੀ ਜ਼ਿਆਦਾ ਟੇਸਟੀ ਬਣ ਜੂਗਾ ਭੜਥਾ। ਤੇ ਹੁਣ ਆਪਣਾ ਫਰਾਈ ਕੀਤੇ ਹੋਏ ਬੈਂਗਣ ਪਾ ਦਾਂਗੇ।
ਚੰਗੀ ਤਰ੍ਹਾਂ ਹੁਣ ਆਪਾਂ ਤੜਕੇ ਦੇ ਵਿੱਚ ਭੜਥੇ ਨੂੰ ਤੇ ਆਲੂਆਂ ਨੂੰ ਆਪਾਂ ਮਿਕਸ ਕਰ ਦਿੰਨੇ ਆ। ਇਸ ਤਰ੍ਹਾਂ ਜਦੋਂ ਖੜਮੇ ਖੜਮੇ ਪਿਆਜ਼, ਟਮਾਟਰ, ਸਮਾਨ ਆਪਾਂ ਥੋੜਾ ਥੋੜਾ ਮੋਟਾ ਤੇ ਨਾ ਹੀ ਜ਼ਿਆਦਾ ਮੋਟਾ ਤੇ ਨਾ ਹੀ ਜ਼ਿਆਦਾ ਆਪਾਂ ਬਰੀਕ ਸਮਾਨ ਕੱਟ ਕੇ ਪਾਇਆ ਨਾ, ਤੇ ਤੁਸੀਂ ਦੇਖ ਸਕਦੇ, ਦੇਖਣ 'ਚ ਵੀ ਭੜਥਾ ਬਹੁਤ ਵਧੀਆ ਲੱਗਦਾ ਤੇ ਖਾਣ 'ਚ ਤਾਂ ਤੁਹਾਨੂੰ ਪਤਾ ਹੀ ਵੀ ਕਿੰਨਾ ਸਵਾਦ ਬਣਿਆ ਹੋਣਾ। ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਵਾਸਤੇ ਢੱਕ ਕੇ ਸੇਕ ਲਵਾ ਲੈਂਦੇ ਹਾਂ ਜੀ। ਦੋ ਤਿੰਨ ਮਿੰਟ ਹੋ ਗਏ ਆਪਣੇ ਭੜਥੇ ਰੱਖੇ ਨੂੰ, ਤੇ ਤੁਸੀਂ ਦੇਖ ਸਕਦੇ ਹੋ ਸੇਕ ਵੀ ਇਹਨੂੰ ਲੱਗ ਗਿਆ। ਤੇ ਹੁਣ ਆਪਾਂ ਇੱਕ ਵਾਰੀ ਕੜਛੀ ਮਾਰ ਦਿੰਨੇ ਆ। ਬਿਲਕੁਲ ਵੀ ਇਹ ਥੱਲੇ ਨਹੀਂ ਲੱਗਿਆ ਹੈਗਾ, ਕਿਉਂਕਿ ਆਪਾਂ ਸਾਰੀਆਂ ਚੀਜ਼ਾਂ ਫਰਾਈ ਕਰਕੇ ਪਾਈਆਂ। ਤੇ ਹੁਣ ਆਪਾਂ ਪਾ ਦਾਂਗੇ ਅੱਧਾ ਕੁ ਚਮਚ ਗਰਮ ਮਸਾਲੇ ਦਾ ਤੇ ਥੋੜੀ ਜਿਹੀ ਪਾ ਦਾਂਗੇ ਪੀਸੀ ਕਾਲੀ ਮਿਰਚ। ਕਈ ਵਾਰ ਐ ਹੁੰਦਾ ਵੀ ਗੈਸ ਤੇਜ਼ਾਬ ਨਹੀਂ ਬਣਦਾ ਕਾਲੀ ਮਿਰਚ ਨਾਲ। ਤੇ ਹੁਣ ਆਪਾਂ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ, ਇਹਨੂੰ ਵੀ ਆਪਾਂ ਹੁਣ ਮਿਕਸ ਕਰ ਦਿੰਨੇ ਆ। ਭੜਥਾ ਇੰਨਾ ਸਵਾਦ ਬਣੂਗਾ, ਵੇਖ ਕੇ ਹੀ ਭੁੱਖ ਲੱਗ ਆਊਗੀ, ਇੰਨੀ ਟੇਸਟੀ ਇਹ ਭੜਥਾ। ਤੇ ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਵਾਸਤੇ ਹੋਰ ਸੇਕ ਲਵਾ ਲੈਂਦੇ ਹਾਂ, ਕਿਉਂਕਿ ਆਪਾਂ ਧਨੀਆ ਤੇ ਇਹਦੇ ਵਿੱਚ ਮਸਾਲਾ ਐਡ ਕੀਤਾ। ਹਾਂਜੀ, ਦੋ ਤਿੰਨ ਮਿੰਟ ਹੋ ਗਏ ਆਪਣੀ ਸਬਜ਼ੀ ਰੱਖੀ ਨੂੰ ਤੇ ਗੈਸ ਕਰ ਦਿੰਨੇ ਆਪਾਂ ਬੰਦ, ਕਿਉਂਕਿ ਆਪਣੀ ਸਬਜ਼ੀ ਬਣ ਗਈ ਆ। ਕਿੰਨੀ ਵਧੀਆ ਸਬਜ਼ੀ ਬਣੀ ਆ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਇਸ ਤਰ੍ਹਾਂ ਆਲੂ ਬੈਂਗਣ ਦਾ ਭੜਥਾ ਇਸ ਤਰੀਕੇ ਨਾਲ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਹੈਗਾ। ਤੇ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕਰਾਂਗੇ ਸਰਵ। ਚਾਹੇ ਤੁਸੀਂ ਇਹਨਾਂ ਨੂੰ ਪਰੌਂਠਿਆਂ ਦੇ ਨਾਲ ਖਾਇਓ, ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਤੰਦੂਰੀ ਰੋਟੀ ਦੇ ਨਾਲ ਖਾਇਓ, ਭੜਥਾ ਬਹੁਤ ਹੀ ਜ਼ਿਆਦਾ ਟੇਸਟੀ ਲੱਗਣ ਵਾਲਾ। ਸਬਜ਼ੀ ਦੇ ਉੱਪਰ ਆਪਾਂ ਸਜਾਵਟ ਵਾਸਤੇ ਰੱਖ ਦਾਂਗੇ ਦੋ ਹਰੀਆਂ ਕੱਚੀਆਂ ਕੱਚੀਆਂ ਮਿਰਚਾਂ। ਤੇ ਅੱਜ ਤੁਹਾਨੂੰ ਬੈਂਗਣ ਦਾ ਭੜਥਾ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ। ਜੇਕਰ ਤੁਹਾਨੂੰ ਰੈਸਪੀ ਪਸੰਦ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।